ਡਾਕਟਰ ਮੁਹੰਮਦ ਇਕਬਾਲ ਨੇ ਆਪਣੀ ਸ਼ਾਇਰੀ ਦੇ ਵਿੱਚ ਲਿਖਿਆ ਸੀ ਦੇਸ਼ ਲਈ, "ਸਾਰੇ ਜਹਾਂ ਸੇ ਅੱਛਾ ਹਿੰਦੁਸਤਾਂ ਹਮਾਰਾ, ਹਮ ਬੁਲਬੁਲੇ ਹੈਂ ਇਸਕੇ, ਯੇ ਗੁਲਸਿਤਾਂ ਹਮਾਰਾ।" ਦੇਖੋ, ਜਦੋਂ ਆਜ਼ਾਦੀ ਤੋਂ ਬਾਅਦ ਸੱਤਾ ਭੋਗਣ ਵਾਲੀਆਂ ਧਿਰਾਂ ਨੇ ਵੱਧ ਗਿਣਤੀ ਨੂੰ ਵੋਟਾਂ ਦੇ ਲਈ ਚੱਕਰ 'ਚ ਖੁਸ਼ ਕਰਨ ਦੇ ਲਈ ਘੱਟ ਗਿਣਤੀ ਦੇ ਹੱਕਾਂ ਤੇ ਡਾਕਾ ਮਾਰਿਆ, ਉਹਨਾਂ ਨੂੰ ਬਣਦੀ ਸਹੂਲਤਾਂ, ਬਣਦੇ ਉਹਨਾਂ ਦੇ ਹੱਕ, ਬਣਦੇ ਖਿੱਤੇ ਨਾ ਦਿੱਤੇ ਗਏ, ਤਾਂ ਉਸੇ ਡਾਕਟਰ ਮੁਹੰਮਦ ਇਕਬਾਲ ਨੂੰ ਲਿਖਣਾ ਪਿਆ, "मुद्दतें हो गई हैं जुल्मो सितम सहते हुए, अब तो शर्म सी आती है इस वतन को वतन कहते हुए।" ਦੇਖੋ, ਇੱਥੇ ਇਹ ਵੀ ਸ਼ਿਕਵਾ ਹੁੰਦਾ ਵਿੱਚ ਬੰਦਿਆਂ ਦਾ ਵੀ ਦੇਸ਼ ਨੂੰ, ਧਰਤੀ ਨੂੰ ਕਿਉਂ ਤੁਸੀਂ ਮਾੜਾ ਕਹਿੰਦੇ ਹੋ? ਧਰਤੀ ਤੇ ਝੰਡੇ ਆਪਣੇ ਆਪ 'ਚ ਕਿਸੇ ਨੂੰ ਕੋਈ ਇਨਸਾਫ ਨਹੀਂ ਦੇ ਸਕਦੇ ਹੁੰਦੇ। ਧਰਤੀਆਂ ਅਤੇ ਝੰਡੇ ਦੇਸ਼ ਨੂੰ ਰੀਪਰੈਜ਼ੈਂਟ ਭੋਗ ਰਹੀ ਸੱਤਾ ਧਿਰ ਹੀ ਲੋਕਾਂ ਸਾਹਮਣੇ ਲੈ ਕੇ ਆਉਂਦੀ ਆ, ਉਹੀ ਸਮਾਜਿਕ ਢਾਂਚੇ ਨੂੰ ਸਹੀ ਤਰੀਕੇ ਨਾਲ ਘੜਨ ਦਾ ਕੰਮ ਕਰੂ। ਜਦੋਂ ਰਾਜਾ ਹੀ ਜਥਾ ਰਾਜਾ ਤਥਾ ਪਰਜਾ, ਜੇ ਰਾਜਾ ਹੀ ਮਨ 'ਚ ਮੈਲ ਕਿਸੇ ਕਮਿਊਨਿਟੀ, ਕਿਸੇ ਸਮਾਜਿਕ ਢਾਂਚੇ ਲਈ ਬੈਠਾ ਹੈ, ਤਾਂ ਫਿਰ ਆਮ ਜਨਤਾ ਤੋਂ ਤੁਸੀਂ ਕੀ ਆਸ ਕਰ ਸਕਦੇ ਹੋ? ਇੱਥੇ ਉਹ ਕੋਈ ਵੈਰ ਵਿਰੋਧ ਵਾਲਾ ਕਨਸੈਪਟ ਨਹੀਂ ਤੀ ਹੈ ਵੀ ਵੈਰ ਵਿਰੋਧ ਦੇ ਵਿੱਚੋਂ ਇਹ ਸ਼ਬਦ ਨਿਕਲੇ। ਤੇ ਹੁਣ ਜਦੋਂ ਸੱਤਾ ਧਿਰ ਬਣਦੀ ਲੋਕਾਂ ਨਾਲ, ਸਾਰਿਆਂ ਨਾਲ ਬਰੋਬਰ ਦਾ ਵਿਹਾਰ ਨਹੀਂ ਕਰੂ, ਤਾਂ ਨਾਰਮਲੀ ਗੱਲ ਆ, ਇੱਥੇ ਸ਼ਿਕਵੇ ਤਾਂ ਫਿਰ ਜ਼ਿੰਦਗੀ ਦਊ ਏ। ਇੱਥੇ ਜੇ ਹੁਣ ਇੱਕ ਜਾਤੀਵਾਦਕ ਵੀ ਨਹੀਂ ਹੈ, ਜੇ ਜਾਤੀਵਾਦਕ ਵਿਤਕਰੇ ਨੂੰ ਤੁਸੀਂ ਕੱਢ ਦੋ ਤਾਂ ਮਨੁੱਖੀ ਸੁਭਾਅ ਹੈ, ਉੱਥੇ ਅਮੀਰ ਤੇ ਗਰੀਬ ਦੇ ਪਾੜੇ ਖੜ੍ਹੇ ਨੇ। ਮਨੁੱਖ ਨੇ ਤਾਂ ਕਿਤੇ ਨਾ ਕਿਤੇ ਰੰਜਿਸ਼ਾਂ ਤੇ ਮੁੱਦੇ ਖੜ੍ਹੇ ਕਰਕੇ ਰਾਜਨੀਤਿਕ ਲੋਕਾਂ ਨੇ ਆਪਣੀਆਂ ਰੋਟੀਆਂ ਸੇਕਣ ਲਈ ਕੋਈ ਨਾ ਕੋਈ ਵਜ੍ਹਾ ਤਾਂ ਖੜ੍ਹੀ ਕਰ ਏ ਦੇਣੀ ਆ। ਇਹਦੇ 'ਚ ਲੋਕਾਂ ਨੂੰ ਸੋਚਣਾ ਚਾਹੀਦਾ। ਲੋੜਾਂ ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਦੀਆਂ ਇੱਕ ਨੇ ਤੇ ਰਾਜਸੀ ਸੱਤਾ ਧਿਰ ਹੈ, ਆਪਸ 'ਚ ਰਿਸ਼ਤੇਦਾਰ ਨੇ, ਲੋਕ ਸਿਰ ਫਸਾਈ ਬੈਠੇ ਨੇ, ਮੂਰਖ ਲੋਕ ਨੇ। ਇਹ ਤਾਂ ਹੋ ਸਕਦਾ ਆਥਣੇ ਫੋਨ ਕਰਕੇ ਇੱਕ ਦੂਏ ਨੂੰ ਪੁੱਛਦੇ ਹੋਣ ਵੀ ਥੋਨੇ ਕਿੰਨੇ ਕੁ ਮੂਰਖ ਬਣਾ ਲਏ, ਅਸੀਂ ਤਾਂ ਇੰਨੇ ਕੁ ਬਣਾ ਲਏ, ਆਪਾਂ ਇੱਥੇ ਪਾਰਟੀਆਂ ਦੇ ਚੱਕਰ 'ਚ ਆਏ, ਰਿਸ਼ਤੇਦਾਰ ਨੇ। ਸੋਚੋ।